ਤੁਸੀਂ ਸਾਡਾ ਰਿਪੋਰਟ ਨਹੀਂ ਵਾਪਸ ਕਰੇਂ ਕਿਵੇਂ ਵਾਪਸ ਪੈਸੇ ਵਾਪਸ ਨਹੀਂ ਕਰਨੇ ਇੱਕ ਚਵਾਨੀ ਨਹੀਂ ਵਾਪਸ ਕਰੀ ਕਿਉਂ ਨਹੀਂ ਕਰਨੀ ਸਰ ਸਕੈਨ ਦੇਤੀ ਹੈ ਤੇਰੀ ਰਿਪੋਰਟ ਕਰ ਦਿੱਤੀ ਕਿੱਥੇ ਕਿੱਥੇ ਰਿਪੋਰਟ ਦੇਤੀ ਤੁਸੀਂ ਸਰ ਮੈਂ ਜੋ ਤੇਰੀ ਰਿਪੋਰਟ ਹੈਗੀ ਹੈ ਨਾ ਜੋ ਮੈਨੂੰ ਉੱਥੇ ਦਿਖਿਆ ਮੈਂ ਸਭ ਦੇਖੀ ਤੇ ਸਾਰੇ ਸਵੇਰ ਦੇ ਆਏ ਹੈ ਬੱਚੇ ਪਰਚਾਉਂਦੇ ਆ ਮੈਂ ਕੀ ਕਹਿੰਦਾ ਮੈਂ ਨਾ ਤੇਰੇ ਘਰ ਜਾ ਕੇ ਸਕੈਨ ਕਰਾਂ ਤੇ ਤੇ ਸਾਰੇ ਸਵੇਰ ਦੇ ਤੁਸੀਂ ਜੇਟਾ ਦੀ ਮੀਟਿੰਗ ਹੀ ਤੁਸੀਂ ਕਹਿ ਸਕਦੇ ਹੋ ਨਾ ਮੀਟਿੰਗ ਹੋ ਗਿਆ ਨਾ ਨਹੀਂ ਹੋਇਆ ਨਾ ਪੈਸੇ ਵਾਪਸ ਕਰੋ ਨਹੀਂ ਕੋਈ ਪੈ ਨਹੀਂ ਵਾਪਸ ਹੋਣੇ ਕਿਉਂ ਨਹੀਂ ਹੋਣੇ ਨਹੀਂ ਹੋਣੇ ਬੱਸ ਕਿਉਂ ਨਹੀਂ ਹੋਣੇ ਧਮਾਕਾ ਮੇ ਧੱਕੇ ਮਾਰ ਗਏ ਧੱਕੇ ਮਾਰ ਲਿਆ ਮਾਰ ਲੋ ਧੱਕੇ ਹੱਥੀ ਪਿਆ ਜੋ ਮਾਰ ਦੋ ਨਹੀਂ ਮਾਰ ਦੋ ਨਾ ਧੱਕੇ ਕਿਉਂ ਆੜੇ ਧੱਕੇ ਕਿਉਂ ਆੜੇ ਧੱਕੇ ਕਿਉਂ ਮਾਰਦੇ ਹੋ ਪੈਸੇ ਵਾਪਸ ਕਰੋ ਪਹਿਲਾਂ ਮੇਰੇ ਕੰਪਲੀਟ ਦੇ ਪੈਸੇ ਵਾਪਸ ਕਰੋ ਮੇਰਾ 700 ਰੁਪਿਆ ਲਿਆ ਬਿਨਾ ਨਜਾਇਜ਼ ਪੈਸੇ ਕਿਉਂ ਲਏ ਫਿਰ ਤੁਸੀਂ ਜਾਂਦੇ ਪੈਸੇ ਵਾਪਸ ਕਰੋ ਮੇਰੇ ਤੇਰਾ ਦਿਮਾਗ ਖਰਾਬ ਹਾਂ ਨਹੀਂ ਮੇਰਾ ਦਿਮਾਗ ਆ ਤਾਂ ਖੜਾਵਾ ਮੈਂ ਗਲਤੀ ਕੰਡਾ ਹੈ ਜਦੋਂ ਸਵੇਰ ਦੇ ਬੱਚੇ ਆ ਗਏ ਦੋ ਬੱਚੇ ਰੋਂਦੇ ਆ ਸਵੇਰ ਦੇ ਬੱਚੇ ਤੁਸੀਂ ਤੁਹਾਡੀ ਮੀਟਿੰਗ ਸੀ ਤੁਸੀਂ ਕਹਿੰਦੇ ਪੀਹਾਡੀ ਮੀਟਿੰਗ ਹੈ ਨਹੀਂ ਹੋਇਆ ਨਾ ਕਾਚੋ ਨਹੀਂ ਹੋਇਆ ਪਤਾ ਨਹੀਂ ਨਹੀਂ ਹੋਇਆ ਉਹਨਾਂ ਨੇ ਕਿਹਾ ਤਾਂ ਮੈਂ ਮੈਂ ਤੁਹਾਨੂੰ ਪਾਸਾ ਨਹੀਂ ਗੱਲ ਕਹੀ ਹੈ ਕਿ ਸਵੇਰ ਦੇ ਬੱਚੇ ਪਰੇਸ਼ਾਨ ਹੋਣ ਦੇ ਅੰਦਰ ਬਾੜ ਲੋ ਅੰਦਰ ਬਾੜ ਦੇ ਚੱਕਰ 'ਚ ਤੁਸੀਂ ਝੂਠ ਹੀ ਬੋਲਤਾ ਪੀੜ ਬੋਲ ਤੁਹਾਡੀ ਕੰਪਲੀਟ ਨਹੀਂ ਹੈ ਤੁਹਾਡਾ ਪਿੱਤਾ ਹੀ ਨਹੀਂ ਆ

ਸਾਰਿਆਂ ਤੁਸੀਂ ਉਹ ਕਰਦੇ ਹੋ 헤ੜਾ ਫੇਲੀਆਂ ਜੇ ਕੋਈ ਬੱਚਾ ਆਪਣਾ ਉਹ ਕਰਦਾ ਆਪਣੀ ਗੱਲਬਾਤ ਕਰਦਾ ਤੇ ਤੁਸੀਂ ਕਹਿੰਦੇ ਹੋ ਵੀ ਉਹ ਵੀ ਹੀ ਨਹੀਂ ਆ ਆਪਣੀ ਬਣਾ ਲੋ ਸਾਰਿਆਂ ਨੂੰ ਆਣਾ ਜੇ ਸਾਰਿਆਂ ਨੂੰ ਆਦਾ ਵੀ ਰੋਲ ਆ ਵਿੱਚ ਮੰਤ ਕਰਾ ਟਿਕਾਣਾ ਬਣਾ ਚਲ ਠੀਕ ਪੈਸੇ ਬਾਅਦ ਵਿੱਚ ਕਰਦੇ ਮੈਨੂੰ ਸਰ ਇਸ ਤਰ੍ਹਾਂ ਸੀ ਉਹ ਪੇਸ਼ੈਂਟ ਆਇਆ ਸੀ ਪ੍ਰੀਤੀ ਸ਼ਰਮਾ ਦੇ ਨਾਂ ਕਰਕੇ ਪੇਸ਼ੈਂਟ ਸੀ ਉਹਦਾ ਤੇ ਉਹ ਆਇਆ ਸੀ ਸਾਡੇ ਕੋਲ ਸਕੈਨ ਕਰਾਉਣ ਵਾਸਤੇ ਤੇ ਸ ਵੀਰੇ ਜਦੋਂ ਪਹਿਲੀ ਵਾਰੀ ਚੈੱਕ ਕੀਤਾ ਇਹਦੇ ਉਹਦਾ ਬਾਥਰੂਮ ਦਾ ਪ੍ਰੈਸ਼ਰ ਨਹੀਂ ਸੀ ਫਿਰ ਉਹਨਾਂ ਨੇ ਸੀ ਲੈਸਿਕ ਦੀ ਟੈਬਲੇਟ ਦੇ ਕੇ ਪ੍ਰੈਸ਼ਰ ਬਣਵਾਇਆ ਤੇ ਜਦੋਂ ਅਸੀਂ ਉਹਦਾ ਚੈੱਕ ਕਰ ਰਹੇ ਸੀ ਸਕੈਨ ਕਰ ਰਹੇ ਸੀ ਉਥੇ ਦੇਖਿਆ ਕਿ ਸਾਨੂੰ ਉਹਦਾ ਨਾ ਪਿੱਤਾ ਨਹੀਂ ਠੀਕਰਾਂ ਦਾ ਦਿਖ ਰਿਹਾ ਸੀ ਅਸੀਂ ਤੇ ਜਦੋਂ ਸਕੈਨ ਅਸੀਂ ਕਰ ਲਿਆ ਸਾਰਾ ਤੇ ਉਹਨੂੰ ਪੇਸ਼ ਨੂੰ ਅਸੀਂ ਕਨਵੇ ਕੀਤਾ ਕਿ ਵੀ ਤੁਹਾਡਾ ਪਿੱਤਾ ਨਹੀਂ ਅਚੀ ਤਰ੍ਹਾਂ ਦਿਖ ਰਿਹਾ ਤੇ ਇਹਦੇ ਕਈ ਕਾਰਨ ਹੋ ਸਕਦੇ ਆ ਕਈ ਵਾਰੀ ਪਿੱਤਾ ਜਮਦੂ ਵੀ ਨਹੀਂ ਹੁੰਦਾ ਕਈ ਵਾਰੀ ਖਾਣਾ ਖਾਂਦੇ ਦੇ ਵਜ੍ਹਾ ਤੇ ਨਾ ਸੁੰਗੜ ਜਾਂਦਾ ਜਾਂ ਕਈ ਵਾਰੀ ਉਹਦੀ ਪੋਜੀਸ਼ਨ ਅਲੱਗ ਹੁੰਦੀ ਹੈ ਤੁਸੀਂ ਨਾ ਅਸੀਂ ਰਿਪੋਰਟ ਤੁਹਾਡੀ ਬਣਾ ਦਿੱਤੀ ਆ ਕਿ ਤੁਸੀਂ ਸਵੇਰੇ ਇੱਕ ਵਾਰੀ ਆ ਕੇ ਨਾ ਖਾਲੀ ਪੇਟ ਸਾਡੇ ਨਾਲ ਚੈੱਕ ਕਰਾ ਲੈਣਾ ਪੂਰਾ ਵੈਰੀਫਾਈ ਹੋ ਜਾਏਗਾ ਉਹ ਤਾਂ ਕਿ ਜਦੋਂ ਅਸੀਂ ਉਹਨੂੰ ਇਹ ਸਾਰਾ ਕਰਕੇ ਆਪਣੀ ਰਿਪੋਰਟ ਪੂਰ ਤਿਆਰ ਕਰ ਲਈ ਤੇ ਉਹ پیشنਟ ਨੇ ਆਪਣੇ ਹਸਬੰਦ ਨਾਲ ਜਾ ਕੇ ਗੱਲ ਕੀਤੀ ਕਿ ਡਾਕਟਰ ਸਾਹਿਬ ਸਵੇਰੇ ਬੁਲਾ ਰਹੇ ਆ ਤੇ ਉਹਦੀ ਹਸਬੰਦ ਨੇ ਬਾਹਰ ਊਲਾਵਾਣਾ ਸ਼ੁਰੂ ਕਰ ਦਿੱਤਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਸਾਡਾ ਪਿਤਾ ਨਹੀਂ ਹੈਗਾ ਜੀ ਹੈ ਉਹ ਹੈ ਮਤਲਬ ਉਹ ਕਾਫੀ ਬਾਰ ਹੰਗਾ ਮਾਕੀਤਾ ਉਹਨੇ ਸਟਾਫ ਦੇ ਸਾਹਮਣੇ ਇਹ ਇਹ ਕਿਸ ਤਰ੍ਹਾਂ ਹੋ ਸਕਦਾ ਤੁਸੀਂ ਸਾਡੇ ਪੈਸੇ ਵਾਪਸ ਕਰੋ ਵਾਹੀ ਨਹੀਂ ਮਤਲਬ ਇਹ ਤੋਂ ਕਰਾਣਾ ਹੈਗਾ ਜੀ ਹੈ ਉਹ ਹੈ ਤੇ ਬਾਅਦ ਵਿੱਚ ਆ ਕੇ ਇਹ ਮੈਂ ਸਕੈਨਿੰਗ ਕਰ ਰਿਹਾ ਸੀ ਤੇ ਉਸ ਸਕੈਨਿੰਗ ਰੂਮ ਦਾ ਦਰਵਾਜ਼ਾ ਖੋਲਣਾ ਸ਼ੁਰੂ ਕਰ ਦਿੱਤਾ ਮੈਂ ਸਕੈਨ ਕਰ ਰਿਹਾ ਸੀ ਕਿਸੇ ਲੇਡੀ ਪੇਸ਼ੈਂਟ ਦਾ ਤੇ ਮੈਂ ਉਹਨੂੰ ਮਨ੍ਹਾ ਕੀਤਾ ਕਿ ਵੀ ਐਸਾ ਨਾ ਕਰ ਤੂੰ ਆਪਲੀ ਆ ਕੇ ਮੇਰੇ ਨਾਲ ਆਫਿਸ ਵਿੱਚ ਗੱਲ ਕਰ ਆ ਕੇ ਉਹਨੇ ਫਿਰ ਰੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਫਿਰ ਮੈਂ ਆਪਣਾ ਕੰਮ ਛੱਡ ਕੇ ਤੇ ਆਫਿਸ ਦੇ ਵਿੱਚ ਆ ਕੇ ਉਹਦੇ ਨਾਲ ਗੱਲ ਕਰਨ ਲੱਗਾ ਤੇ ਮੈਨੂੰ ਨਹੀਂ ਪਤਾ ਸੀ ਕਿ ਉਹ ਕੋਈ ਰਿਕਾਰਡਿੰਗ ਪਰਪਸ ਦੇ ਨਾਲ ਕਰ ਰਿਹਾ ਹੈ ਸਾਰਾ ਆ ਕੇ ਤੇ ਮੈਂ ਉਹਨੂੰ ਉਸਲੇ ਵੀ ਸਮਝਾਇਆ ਕਿ ਵੀ ਕਿਤਾ ਨਹੀਂ ਦਿਖ ਰਿਹਾਗਾ ਫਿਰ ਆ ਕੇ ਕਿ ਕਿ ਚੱਕਰ ਆਲਾ ਨਹੀਂ ਨਹੀਂ ਮੈਨੂੰ ਨਹੀਂ ਮੈਂ ਕਹਿੰਦਾ ਮੈਂ ਨਹੀਂ ਚੈੱਕ ਕਰਾਨਾ ਹੈਗਾ ਮੈਂ ਨਹੀਂ ਮੇਰੇ ਪੈਸੇ ਵਾਪਸ ਕਰੋ ਤਹੀ ਲੱਗੇ ਤੂੰ ਵੈਰੀਫਾਈ ਕਰਾਲਾ ਕਿ ਤੂੰ ਹੋਣ ਜੇ ਤੈਨੂੰ ਮੇਰੀ ਰਿਪੋਰਟ ਤੇ ਸ਼ੱਕ ਹੈ ਤੂੰ ਕਿਉਂ ਵੈਰੀਫਾਈ ਕਰਾਲਾ ਉਹ ਨਹੀਂ ਉਹ ਐਸਾ ਕਰਕੇ ਤੇ ਆਪਣਾ ਰਿਕਾਰਡਿੰਗ ਕਰਕੇ ਤੇ ਚਲਾ ਗਿਆ ਤੇ ਬਾਅਦ ਵਿੱਚ ਆ ਕੇ ਤੇ ਉਹ ਪੈਸੇ ਦੀ ਡਿਮਾਂਡ ਕਰ ਲਾ ਪਿਆ ਆ ਕੇ ਤੇ ਜਦੋਂ ਐਸਾ ਦੀ ਗੱਲ ਹੋਈ ਤੇ ਮੈਂ ਫਿਰ ਮਨ ਲਾ ਪੁਲਿਸ ਨੂੰ ਉਸ ਵੇਲੇ ਕੰਪਲੇਨਟ ਕੀਤੀ ਇਹਦੇ ਬਾਰੇ ਪਹਿਲਾਂ ਫੋਨ ਦੇ ਉੱਤੇ ਕੰਪਲੇਨਟ ਕੀਤੀ ਉਹਨਾਂ ਨੂੰ ਪੁਲਿਸ ਨੂੰ ਉਹਦੇ ਬਾਰੇ ਤੇ ਹੁਣ ਉਹਦਾ ਫੋਨ ਨੰਬਰ ਵੀ ਕਨਵੇ ਕੀਤਾ ਪੁਲਿਸ ਨੂੰ ਤੇ ਉਸ ਤੋਂ ਬਾਅਦ ਮੈਂ ਰਿਟਰਨ ਦੀ ਕੰਪਲੇਂਟ ਵੀ ਭੇਜੀ ਤੇ ਬਾਅਦ ਵਿੱਚ ਪੁਲਿਸ ਵੱਲੋਂ ਮੈਨੂੰ ਇਨਫੋਰਮੇਸ਼ਨ ਆਈ ਸੀ ਕਿ ਅਸੀਂ ਉਹਨੂੰ ਫੋਨ ਦੇ ਉੱਤੇ ਤਿੰਨ ਚਾਰ ਵਾਰੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਉਹ ਫੋਨ ਨਹੀਂ ਚੱਗ ਰਿਹਾ ਹੈਗਾ ਤੇ ਅਸੀਂ ਕੱਲ ਫਿਰ ਦੁਬਾਰਾ ਤੋਂ ਵੈਰੀਫਿਕੇਸ਼ਨ ਕਰਾਂਗੇ ਤੇ ਇਹ ਸਾਰਾ ਮੁੱਦਾ ਸੀ ਕਿ ਉਹਦੀ ਪ੍ਰਾਪਰਲੀ ਅਸੀਂ ਸਕੈਨ ਕਰਕੇ ਉਹਦੀ ਪ੍ਰਾਪਰਲੀ ਰਿਪੋਰਟ ਵੀ ਬਣਾਈ ਹੈ ਸਾਰੀ ਉਹਦੀ ਪੂਰੀ ਰਿਪੋਰਟ ਵੀ ਤਿਆਰ ਕੀਤੀ ਗਈ ਹੈ ਸਭ ਕੁਝ ਕੀਤਾ ਗਿਆ ਤਿਆਰ ਪਰ ਉਹ ਮਤਲਬ ਉਹਦਾ ਪਰਪਸ ਹੀ ਕੁਝ ਹੋਰ ਲੱਗ ਰਿਹਾ ਸੀ ਸਾਨੂੰ ਸਮਝ ਨਹੀਂ ਆਈ ਕਿ ਕੀ ਕਰ ਰਹੇ ਹੈਗੇ